ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਇੱਕ ਵਾਰੀ ਫੇਰ ਉਹ ਅਟਕਲਾਂ ਜਿਹੜੀਆਂ ਕਾਫੀ ਦੇਰ ਤੋਂ ਵੀ ਇੰਤਜ਼ਾਰ ਸੀ, ਅਟਕਲਾਂ ਇਸ ਤਰ੍ਹਾਂ ਵੀ ਭਾਜਪਾ ਦੀ ਸਮੂਹ ਲੀਡਰਸ਼ਿਪ, ਖਾਸ ਕਰਕੇ ਪੰਜਾਬ ਦੀ ਗੱਲ ਕੀਤੀ ਜਾਵੇ, ਹਿਮਾਚਲ ਦੀ, ਜੇ ਐਂਡ ਕੇ ਦੀ, ਤਾਂ ਪੂਰੇ ਦੇਸ਼ ਭਰ ਦੇ ਉਹ ਸਮੂਹ ਲੀਡਰਸ਼ਿਪ ਆਪਣੇ ਆਉਣ ਵਾਲੇ ਨਵੇਂ ਰਾਸ਼ਟਰੀ ਪ੍ਰਧਾਨ ਕੌਣ ਬਣੇਗਾ ਦਾ ਪ੍ਰਸ਼ਨ ਚਿੰਨ੍ਹ ਲਗਾਉਂਦੇ ਸੀ ਹਮੇਸ਼ਾ, ਕੌਣ ਬਣੇਗਾ, ਕੌਣ ਬਣੇਗਾ। ਆਖਿਰਕਾਰ ਉਸ ਦੇ ਉੱਪਰ ਹੁਣ ਉੱਨੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਉਹ ਭਾਜਪਾ ਦਾ ਰਾਸ਼ਟਰੀ ਪ੍ਰਧਾਨ ਔਰ ਤੁਹਾਡੇ ਸਾਹਮਣੇ ਸ਼ਾਮ ਤੱਕ ਅਨਾਉਂਸ ਕੀਤਾ ਜਾਵੇਗਾ। ਤਾਂ ਵੱਡੀ ਖਬਰ ਹੈ ਖਾਸ ਕਰਕੇ ਭਾਜਪਾ ਦੀ ਉਸ ਸਮੂਹ ਲੀਡਰਸ਼ਿਪ ਹੈ, ਭਾਜਪਾ ਦੇ ਵਰਕਰਾਂ ਵਾਸਤੇ, ਕਿਉਂਕਿ ਨਿਤਿਨ ਨਬੀਨ ਜਿਹੜੇ ਪਿੱਛੇ ਕਾਰਜਕਾਰੀ ਪ੍ਰਧਾਨ ਚੌਦਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਿਹਾਰ ਦੀ ਵੱਡੀ ਜਿੱਤ ਤੋਂ ਬਾਅਦ ਇੱਕ ਵੱਡੀ ਜ਼ਿੰਮੇਵਾਰੀ ਸੌਂਪੀ ਸੀ ਉਹਨਾਂ ਨੂੰ, ਤੇ ਇੱਕ ਵੱਡਾ ਫਤਵਾ ਵੀ ਸੀ ਉਹਨਾਂ ਵਾਸਤੇ ਇੱਕ ਵੀ ਭਾਜਪਾ ਦੀ ਇੱਕ ਕਾਰਜਕਾਰੀ ਪ੍ਰਧਾਨ ਬਣਨਾ। ਤਾਂ ਇਸ ਲੈ ਕੇ ਕਾਫੀ ਭਾਜਪਾ ਵਰਗੇ ਕਾਫੀ ਖੁਸ਼ੀ ਸੀ। ਤੁਹਾਨੂੰ ਦੱਸ ਦਈਏ ਕਿ ਨਿਤਿਨ ਨਬੀਨ ਪੰਜ ਵਾਰੀ ਬਿਹਾਰ ਵਿਧਾਨ ਸਭਾ ਦੇ ਮੈਂਬਰ ਵੀ ਰਹਿ ਚੁੱਕੇ ਆ, ਤਾਂ ਮੌਜੂਦਾ ਵੀ ਉਹ ਕਾਨੂੰਨ ਮੰਤਰੀ ਅਤੇ ਸੜਕ ਸੁਰੱਖਿਆ ਦੇ ਮੰਤਰੀ ਵੀ ਰਹੇ ਆ। ਤਾਂ ਖਾਸ ਕਰਕੇ ਉੱਨੀ ਹੁਣ ਜਨਵਰੀ ਨੂੰ, ਯਾਨੀ ਕਿ ਸੋਮਵਾਰ, ਨਿਤਿਨ ਨਵੀਨ ਆਪਣਾ ਐਜ਼ ਏ ਰਾਸ਼ਟਰੀ ਭਾਜਪਾ ਪ੍ਰਧਾਨ ਦਾ ਨਾਮਾਂਕਨ ਪੱਤਰ ਭਰਨਗੇ। ਤਾਂ ਦੇਰ ਸ਼ਾਮ ਤੱਕ, ਉੱਨੀ ਜਨਵਰੀ ਦੇਰ ਸ਼ਾਮ ਤੱਕ ਇੱਕ ਪ੍ਰੈਸ ਰਿਲੀਜ਼ ਲਾਣੀ, ਯਾਨੀ ਕਿ ਰਿਟਰਨਿੰਗ ਆਫਿਸਰ ਡਾਕਟਰ ਕਮਲ ਜੀ ਇਸ ਦਾ ਬਕਾਇਦਾ ਇਸ ਦੀ ਪ੍ਰੈਸ ਰਿਲੀਜ਼ ਕਰਨਗੇ। ਖੈਰ, ਵੀਹ ਨੂੰ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਇੱਕ ਵੱਡਾ ਭਵਯ ਸਮਾਗਮ ਜਿਹੜਾ ਹੋਵੇਗਾ, ਉਸ ਵਿੱਚ ਆਉਣ ਵਾਲੇ ਰਾਸ਼ਟਰੀ ਪ੍ਰਧਾਨ ਦੀ ਇੱਕ ਵੱਡਾ ਸਮਾਗਮ ਹੀ ਹੋ ਗਿਆ। ਨਿਤਿਨ ਨਬੀਨ ਤੇ ਸਿੱਧੀ ਤਰ੍ਹਾਂ ਗੱਲ ਇਹ ਵੱਡੀ ਮੋਹਰ ਲੱਗੀ। ਤੇ ਗੱਲਬਾਤ ਕਰਦੇ ਮੇਰੇ ਸਾਥ ਮੌਜੂਦਾ ਜ਼ਿਲ੍ਹਾ ਲੁਧਿਆਣਾ ਦੇ ਭਾਜਪਾ ਦੇ ਪ੍ਰਧਾਨ Rajnish Dhiman ਜੀ। ਧੀਮਾਨ ਸਾਹਿਬ, ਵੱਡੀ ਖਬਰ ਵੀ ਹੈ, ਬੜੀਆਂ ਅਟਕਲਾਂ ਵੀ ਸੀ, ਲੋਕਾਂ ਦੇ ਵਿੱਚ ਇੱਕ ਬੜਾ ਕੁਐਸਚਨ ਮਾਰਕ ਵੀ ਸੀ ਵੀ ਸਾਡਾ ਰਾਸ਼ਟਰੀ ਪ੍ਰਧਾਨ ਕਰੇਗਾ। ਕਿਸ ਤਰ੍ਹਾਂ ਦੇਖਦੇ ਹੋ? ਨਿਤਿਨ ਨਬੀਨ ਪਹਿਲਾਂ ਵਰਕ ਕਾਰਜਕਾਰੀ ਪ੍ਰਧਾਨ ਬਣੇ, ਲੱਗਦਾ ਵੀ ਬਿਲਕੁਲ ਐਲਾਨੇ ਜਾਣਗੇ ਮੰਗਲਵਾਰ ਨੂੰ ਬਗੈਰ।
ਭਾਜਪਾ ਬਾਰੇ ਕਿਹਾ ਜਾਂਦਾ ਵੀ ਪਾਰਟੀ ਵਿਦ ਡਿਫਰੈਂਸ, ਅਲੱਗ ਪਾਰਟੀ ਆ ਬਾਕੀਆਂ ਤੋਂ ਹਟ ਕੇ, ਔਰ ਕਾਰਿਆਕਰਤਾ ਦੀ ਪਾਰਟੀ ਆ, ਵਰਕਰ ਦੀ ਪਾਰਟੀ ਆ, ਖਾਲੀ ਲੀਡਰਸ ਦੀ ਪਾਰਟੀ ਨਹੀਂ। ਜਿਸ ਢੰਗ ਦੇ ਨਾਲ ਨਿਤਿਨ ਨਬੀਨ ਜੀ ਦਾ ਚਯਨ ਕੀਤਾ ਗਿਆ, ਪਹਿਲੀ ਵਾਰੀ ਨਹੀਂ, ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਇਸੇ ਢੰਗ ਦੇ ਨਾਲ ਆਪਣਾ ਸਾਰਾ ਸਿਸਟਮ ਚਲਾਉਂਦੀ ਹੈ, ਔਰ ਇਹਦੇ ਨਾਲ ਵਰਕਰਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆ। ਅਗਰ ਨਿਤਿਨ ਨਬੀਨ ਜੀ ਨੂੰ ਕਾਰਿਆਕਾਰਨੀ ਪ੍ਰਧਾਨ ਲਗਾਇਆ ਗਿਆ, ਔਰ ਜੋ ਪਾਰਟੀ ਦੀ ਇੱਕ ਕਾਰਜਸ਼ੈਲੀ ਆ ਕਿ ਪਾਰਟੀ ਨੇ ਇਲੈਕਟਡ ਪ੍ਰੈਜ਼ੀਡੈਂਟ ਚੁਣਨਾ, ਉਹਦੀ ਜੋ ਪ੍ਰਕਿਰਿਆ ਉਹ ਉੱਨੀ ਤੋਂ ਸ਼ੁਰੂ ਹੋ ਰਹੀ ਹੈ, ਵੀਹ ਤਰੀਕ ਨੂੰ ਉਹਦੀ ਜੋ ਵੀ ਵਿਧੀਵਤ ਪ੍ਰਕਿਰਿਆ ਪੂਰੀ ਹੋਏਗੀ, ਹੋਣ ਤੋਂ ਉਪਰੰਤ ਭਾ- ਭਾਜਪਾ ਨੂੰ ਪ੍ਰਧਾਨ ਮਿਲਣ ਵਾਲੇ ਨੇ, ਜਿਹੜੇ ਫੁੱਲ ਫਲੱਜ ਪ੍ਰੈਜ਼ੀਡੈਂਟ ਦੇ ਤੌਰ ਤੇ ਪਾਰਟੀ ਨੂੰ ਅੱਗੇ ਵਧਾਉਣ ਦੇ ਵਿੱਚ, ਪਾਰਟੀ ਨੂੰ ਖੜ੍ਹਾ ਕਰਨ ਦੇ ਵਿੱਚ, ਵਰਕਰਾਂ 'ਚ ਉਤਸ਼ਾਹ ਭਰਨ ਦੇ ਵਿੱਚ, ਜੋ ਅੱਜ ਵਿਸ਼ਵ ਵਿਆਪੀ ਭਾਰਤੀ ਜਨਤਾ ਪਾਰਟੀ ਦਾ ਆਧਾਰ ਬਣਿਆ ਹੋਇਆ, ਤਾਂ ਉਹਦੇ ਵਿੱਚ ਹੋਰ ਆਪਣਾ ਰੋਲ ਵੱਡਾ ਜੋ ਉਹਨਾਂ ਨੂੰ ਜ਼ਿੰਮੇਵਾਰੀ ਮਿਲੀ ਅਦਾ ਕਰਨਗੇ। ਸੋ ਮੈਂ ਸੋਚਦਾ ਵੀ ਇਹ ਇੱਕ ਬਹੁਤ ਵੱਡਾ ਸੰਦੇਸ਼ ਬਾਕੀ ਉਹਨਾਂ ਪਾਰਟੀਆਂ ਨੂੰ ਜਿਹੜੀਆਂ ਬਹੁਤ ਗੱਲਾਂ ਕਰਦੀਆਂ ਨੇ, ਪਰਿਵਾਰਾਂ ਦੀਆਂ ਪਾਰਟੀਆਂ ਬਣੀਆਂ ਪਈਆਂ ਨੇ, ਇੱਕੋ ਹੀ ਪਰਿਵਾਰ ਚੋਂ ਪਿਓ ਵੀ ਐਮ ਐਲ ਏ, ਪੁੱਤ ਵੀ ਐਮ ਐਲ ਏ, ਕੋਈ ਐਮ ਪੀ, ਕੋਈ ਮੁੱਖ ਮੰਤਰੀ, ਉਹ ਜਿੰਨਾ ਵੰਡਣਾ ਕਹਿੰਦਾ ਪਹਿਲਾਂ ਘਰ 'ਚ ਜਿੰਨੇ ਜੀਅ ਆ ਟੱਬਰ ਉਹਨਾਂ ਨੂੰ, ਆਪਣੇ ਸੀਰੀਆਂ ਤੱਕ ਨੂੰ ਟਿਕਟਾਂ ਦੇ ਕੇ ਨਵਾਜਦੇ ਨੇ ਬਈ ਯਾਰ ਸਾਡਾ ਸਾਂਝੀਦਾਰ ਆ, ਇਹਨੂੰ ਵੀ ਦੇ ਦਿਓ, ਮੇਰੇ ਰਿਸ਼ਤੇਦਾਰਾਂ ਨੂੰ ਵੀ ਦੇ ਦਿਓ। ਸੋ ਇਸ ਢੰਗ ਦੇ ਨਾਲ ਜਿਹੜੇ ਲੋਕ ਵੱਡੀਆਂ ਡੈਮੋਕ੍ਰੇਸੀ ਦੀਆਂ ਵੱਡੇ ਵੱਡੇ ਦਾਅਵੇ ਕਰਨ ਵਾਲੀਆਂ ਪਾਰਟੀਆਂ, ਸਮਾਜਵਾਦ ਦੀ ਵੱਡੇ ਵੱਡੇ ਵਾਅਦੇ ਕਰਨ ਵਾਲੀਆਂ ਪਾਰਟੀਆਂ, ਉਹ ਪਾਰਟੀਆਂ ਦੇ ਮੂੰਹ ਦੇ ਉੱਤੇ ਇੱਕ ਬਹੁਤ ਕਰਾਰੀ ਚਪੇੜ ਆ ਕਿ ਇਹ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਆ, ਇਹ ਕਿਸ ਢੰਗ ਨਾਲ ਚੱਲ ਰਹੀ ਹੈ। ਇਸੇ ਕਰਕੇ ਇਹਨੂੰ ਪਾਰਟੀ ਵਿਦ ਡਿਫਰੈਂਸ ਕਿਹਾ ਜਾਂਦਾ।
ਹਾਂ ਬਿਲਕੁਲ, party with difference, party with discipline, ਬਿਲਕੁਲ ਇਹ ਵੱਡੀ ਜਗ ਜ਼ਾਹਿਰ ਆ ਵੀ ਭਾਜਪਾ ਡਿਸਪਲਿਨ ਚੱਲਦੀ ਹੈ ਤਾਂ ਵਰਕਰ ਦਾ ਪੂਰਾ ਖਿਆਲ ਰੱਖਦੀ ਹੈ। ਮੰਨਦੇ ਹੋ ਵੀ ਵੱਡੀ ਜ਼ਿੰਮੇਵਾਰੀ ਸੀ ਜਿਹੜੀ ਨਿਤਿਨ ਨਵੀਨ ਨੇ ਬਿਹਾਰ ਦੀ ਜਿਹੜੀ ਉਹ ਵਿਧਾਨ ਸਭਾ ਹਲਕੇ ਦੇ ਵਿੱਚ ਜਿਹੜੀ ਜਿੱਤ ਵੱਡੀ ਲੀਡ ਜਿਤਾਈ ਹੈ, ਇੱਕ ਵੱਡੀ ਜ਼ਿੰਮੇਵਾਰੀ ਸੀ, ਤਾਂ ਉਹ ਬਿਲਕੁਲ ਉਸ ਦੇ ਉੱਪਰ ਹੀ ਉਹਨਾਂ ਦੀ ਜਿਹੜੀ ਖਰੇ ਉਤਰਨ 'ਤੇ ਵੱਡੀ ਮੋਹਰ ਲਗਾਈ ਸੀ ਜੇ ਪੀ ਨੱਡਾ ਜੀ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ ਉਹਨਾਂ ਨੂੰ ਅੱਜ ਦੇ ਕਾਰਜਕਾਰੀ ਵਰਕਿੰਗ ਪ੍ਰਧਾਨ ਬਣਾਇਆ, ਤਾਂ ਉਸ ਨੂੰ ਲੈ ਕੇ ਵੀ ਕਾਫੀ ਜੋਸ਼ ਸੀ। ਚੌਦਾਂ ਦਸੰਬਰ ਨੂੰ ਗੱਲ ਕੀਤੀ ਜਾਵੇ, ਲੱਗ ਰਿਹਾ ਵੀ ਹੁਣ ਇੱਕ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਹੋਣੀ ਆ, ਉਹਦਾ ਇੱਕ ਸ਼ੁਭ ਸੰਕੇਤ ਇਸ ਪੰਜਾਬ ਵਾਸਤੇ, ਹਿਮਾਚਲ ਵਾਸਤੇ।
ਬਿਲਕੁਲ ਸ਼ੁਭ ਸੰਕੇਤ ਆ। ਉਹ ਇਕੱਲਾ ਪੰਜਾਬ ਹਿਮਾਚਲ ਹੀ ਨਹੀਂ, ਸਾਰੇ ਦੇਸ਼ ਦੇ ਲਈ ਵਧੀਆ ਸੰਦੇਸ਼ ਆ। ਉਹਨਾਂ ਦੀ ਕਾਰਜਸ਼ੈਲੀ, ਕੰਮ ਕਰਨ ਦਾ ਤਰੀਕਾ, ਪਾਰਟੀ ਨੂੰ ਇੰਨਾ ਆਪਣਾ ਸਮਰਪਣ ਕੀਤਾ ਔਰ ਪਾਰਟੀ ਦੀਆਂ ਜਿਹੜੀਆਂ ਜਿਹੜੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਮਿਲੀਆਂ, ਚਾਹੇ ਉਹਨਾਂ ਨੇ ਯੁਵਾ ਮੋਰਚੇ ਦੇ ਵਿੱਚ ਕੰਮ ਕੀਤਾ ਰਾਸ਼ਟਰੀ ਸਤਰ ਦੇ ਉੱਤੇ, ਚਾਹੇ ਐਮ ਐਲ ਏ ਦੇ ਤੌਰ 'ਤੇ ਬਿਹਾਰ ਸਰਕਾਰ ਦੇ ਵਿੱਚ ਮੰਤਰੀ ਦੇ ਤੌਰ 'ਤੇ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ ਔਰ ਉਹਨਾਂ ਦੇ ਵਿੱਚ ਪਾਰਟੀ ਨੂੰ ਡਿਲੀਵਰ ਕੀਤਾ, ਵਰਕਰਾਂ ਦੇ ਕੰਮ ਆਏ, ਲੋਕਾਂ ਲਈ ਕੰਮ ਕੀਤਾ। ਜੇ ਪਲੈਨਿੰਗ ਦਾ ਕੰਮ ਮਿਲਿਆ ਦੇਸ਼ ਦੇ ਲਈ, ਆਪਣੇ ਪ੍ਰਦੇਸ਼ ਦੇ ਲਈ, ਤਾਂ ਉਹਦਾ ਕੀਤਾ। ਤਾਂ ਅੱਜ ਉਸੇ ਚੀਜ਼ ਨੂੰ ਕਾਰਨ ਉਹਨਾਂ ਨੂੰ ਨਵਾਜਿਆ ਜਾ ਰਿਹਾ, ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਜਾ ਰਹੀ ਆ ਔਰ ਉਹ ਜ਼ਿੰਮੇਵਾਰੀ ਬੜੇ ਵਧੀਆ ਢੰਗ ਦੇ ਨਾਲ ਨਿਭਾ ਕੇ ਹੋਰ ਪਾਰਟੀ ਨੂੰ ਉੱਪਰ ਲੈ ਜਾਣ ਦੇ ਵਿੱਚ ਆਪਣਾ ਪੂਰਾ ਯੋਗਦਾਨ, ਆਪਣਾ ਤਜਰਬਾ ਉਹਦੇ ਵਿੱਚ ਪਾਉਣਗੇ।
ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਗੱਲ ਕੀਤੀ ਜਾਂਦੀ ਮੈਂ ਇੱਕ ਵੱਡੀ ਜ਼ਿੰਮੇਵਾਰੀ ਨਿਭਾਈ ਸੀ, ਬਿਹਾਰ ਤੋਂ ਸੀ, ਜ਼ਿੰਮੇਵਾਰੀ ਮਿਲੀ ਸੀ, ਉਸ ਤੋਂ ਪਹਿਲਾਂ ਵੀ ਉਹਨਾਂ ਦੇ ਫਾਦਰ ਸਾਹਿਬ ਵੀ ਮੰਤਰੀ ਰਹਿ ਚੁੱਕੇ ਆ, ਤਾਂ ਇੱਕ ਵੱਡੀ ਜ਼ਿੰਮੇਵਾਰੀ ਦੇ ਨਾਲ ਨਾਲ ਮੰਨਦੇ ਹੋ ਵੀ ਇੱਕ ਵੱਡਾ ਐਕਸਪੀਰੀਅੰਸ ਸੀ, ਰਾਜਨੀਤੀ ਦਾ ਐਕਸਪੀਰੀਅੰਸ ਸੀ ਔਰ ਇੱਕ ਵੱਡੀ ਭਾਜਪਾ ਦੀ ਜਗ੍ਹਾ party with difference, party with discipline, ਵੀ ਉਸ ਵੀ ਹਰ ਜਗ੍ਹਾ ਤੋਂ ਉਹ ਬੰਦਾ ਚੁਣਿਆ ਜਿਹੜੀ ਬਿਲਕੁਲ ਜਿਹੜੀ ਸੋਚ ਸੀ ਦੇਸ਼ ਦੀ ਪ੍ਰਗਤੀ ਨੂੰ ਅੱਗੇ ਵਧਾਉਣਾ ਤੇ ਮੋਦੀ ਦੀ ਸੋਚ ਨੂੰ ਲੈ ਕੇ ਬਿਲਕੁਲ ਉਹ ਖਰੇ ਉਤਰੇ ਆ। ਤਾਂ ਬੇਸ਼ੱਕ ਪ੍ਰੋਟੋਕਾਲ ਹੈਗਾ, ਉੱਨੀ ਨੂੰ ਹੋਰ ਬੰਦੇ ਕਰ ਸਕਦੇ ਨੋਮੀਨੇਸ਼ਨ, ਲੇਕਿਨ ਸਿੱਧੇ ਤੌਰ 'ਤੇ ਜਿਹੜੀ ਮੋਹਰ ਹੈ ਉਹ ਨਿਤਿਨ ਨਵੀਨ 'ਤੇ ਲੱਗਦੀ ਨਜ਼ਰ ਆ ਰਹੀ।
ਦੇਖੋ, ਮੈਂ ਇਹਦੇ 'ਚ ਫਿਰ ਉਹੀ ਗੱਲ ਕਰਦਾ ਵੀ ਸਾਡੀ ਪਾਰਟੀ ਜਿਹੜੀ ਆ ਵਿਦ ਡਿਫਰੈਂਸ ਔਰ ਹਰ ਕੰਮ ਵਿਦ ਬਿਲਕੁਲ ਵਿਧੀਵਤ ਢੰਗ ਦੇ ਨਾਲ ਸਹਿਮਤੀ ਹੋ ਜਾਣਾ ਔਰ ਬਣਨਾ ਪਾਰਟੀ ਦੇ ਵਿੱਚ ਇੱਕ ਪ੍ਰਕਿਰਿਆ ਦਾ ਹਿੱਸਾ, ਉਹ ਹੋਣੀ ਵੀ ਚਾਹੀਦੀ ਆ।
ਜੀ
ਅਸੀਂ ਸਾਡਾ ਮਿਸ਼ਨ ਕੀ ਹੈ? ਸਾਡਾ ਮਿਸ਼ਨ ਆ ਆਪਣੇ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣ ਦੇ ਵਿੱਚ। ਅੱਜ ਦੇਸ਼ ਨੂੰ ਭਾਰਤੀ ਜਨਤਾ ਪਾਰਟੀ ਨੇ ਪ੍ਰਧਾਨ ਮੰਤਰੀ ਦੇ ਤੌਰ 'ਚ ਨਰਿੰਦਰ ਮੋਦੀ ਜੀ ਵਰਗਾ ਚਿਹਰਾ ਦਿੱਤਾ, ਜਿਹੜਾ ਦੇਸ਼ ਨੂੰ ਕਿੱਥੇ ਦੇ ਕਿੱਥੋਂ ਲੈ ਗਿਆ।
ਬਿਲਕੁਲ।
ਇਹ ਉਹਨਾਂ ਦੀ ਵੱਡੀ ਵਿਆਪਕ ਸੋਚ ਹੈ। ਸੋ ਉਹ ਪਾਰਟੀ ਨੇ, ਅਗਰ ਪਾਰਟੀ ਦਾ ਰਾਸ਼ਟਰੀ ਪ੍ਰਧਾਨ ਬਣਦਾ, ਉਹਦਾ ਬਹੁਤ ਵੱਡਾ ਯੋਗਦਾਨ ਉਹਦੇ ਵਿੱਚ ਰਹਿਣ ਵਾਲਾ, ਔਰ ਉਹ ਪ੍ਰਕਿਰਿਆ, ਉਸ ਪ੍ਰਕਿਰਿਆ ਦੇ ਵਿੱਚ ਨਿਕਲ ਕੇ ਹੀ ਜਿਹੜਾ ਪ੍ਰਧਾਨ ਦੀ ਘੋਸ਼ਣਾ ਹੋਣੀ ਆ, ਉਹ ਬਿਲਕੁਲ ਉਸ ਕੰਮ ਨੂੰ ਜੋ ਡੇਟਾਂ ਆ ਗਈਆਂ ਉਹ ਹੋਏਗਾ, ਔਰ ਜੋ ਪਾਰਟੀ ਦੀ ਔਰ ਸਮੁੱਚੀ ਲੀਡਰਸ਼ਿਪ ਦੀ, ਪੂਰੇ ਸੰਗਠਨ ਦੀ ਜਿਹੜੀ ਉਹਦੇ ਵਿੱਚ ਜਿੱਥੇ ਸਹਿਮਤੀ ਆ, ਜਿੱਥੇ ਉਹਨਾਂ ਨੇ ਲਗਾਇਆ, ਉਹ ਉਹ ਬਿਲਕੁਲ ਪਾਰਟੀ ਦੀ ਨੁਮਾਇੰਦਗੀ ਕਰਨਗੇ ਔਰ ਪਾਰਟੀ ਨੂੰ ਦਿਸ਼ਾ ਦੇਣਗੇ।
ਤੁਸੀਂ ਜਾਓਗੇ ਵੀਹ ਤਰੀਕ ਫੰਕਸ਼ਨ, ਭਵਯ ਫੰਕਸ਼ਨ, ਤੁਸੀਂ ਜਾਓਗੇ?
ਕਿਉਂ ਨਹੀਂ ਜਾਵਾਂਗੇ, ਜ਼ਰੂਰ ਜਾਵਾਂਗੇ। ਰਾਸ਼ਟਰੀ ਸਾਡੇ ਪ੍ਰਧਾਨ ਬਣ ਰਹੇ ਨੇ ਤਾਂ ਅਸੀਂ ਹਰਸ਼ੋ ਉਲਾਸ ਦੇ ਨਾਲ ਪੂਰੇ ਉਹਦੇ ਨਾਲ ਜਾਵਾਂਗੇ ਔਰ ਸਾਡਾ ਜਾਣਾ ਸਾਰਿਆਂ ਦਾ ਬਣਦਾ।
ਜੋਸ਼ ਹੈ, ਜੋਸ਼।
ਅਸੀਂ ਇਸ ਤੋਂ ਵੱਡਾ ਪਾਰਟੀ ਦਾ ਹੋਰ ਕੀ ਹੋ ਸਕਦਾ ਵੀ ਜਦੋਂ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਘੋਸ਼ਿਤ ਹੋ ਰਹੇ ਨੇ ਅਤੇ ਸਾਡਾ ਜਾਣਾ ਤਾਂ ਅਸੀਂ ਜ਼ਰੂਰ ਜਾਵਾਂਗੇ।
ਇੱਕ ਗੱਲ ਬੜੀ ਖਾਸ ਸੁਣਨ ਵਿੱਚ ਆ ਰਹੀ ਹੈ ਵੀ ਪੰਜਾਬ ਦੇ ਕਾਫੀ ਜਿਹੜੇ ਲੋਕ ਹੈ, ਖਾਸ ਭਾਜਪਾ ਦੀ ਤੋਂ ਸਮੂਹ ਲੀਡਰਸ਼ਿਪ ਦੇ ਨਾਲ ਨਾਲ ਜਿਹੜੇ ਵਰਕਰ ਵੀ ਹੈ, ਕਾਫੀ ਜੋਸ਼ ਹੈ, ਉਹ ਦਿੱਲੀ ਪਹੁੰਚਣਾ ਸ਼ੁਰੂ ਹੋ ਜਾਣਾ ਵੀ ਸੰਡੇ ਤੋਂ ਬਾਅਦ ਜਾਂ ਸੋਮਵਾਰ ਤੋਂ। ਲੱਗ ਰਿਹਾ ਵੀ ਕਿਤੇ ਨਾ ਕਿਤੇ ਆ ਕੇ ਹੁਣ ਪੰਜਾਬ ਦੀ ਜਿਹੜੀ ਫਾਜ਼ਿਲਕਾ ਦੇ ਪਿੱਛੇ ਜਿਹੜੀ ਰੈਲੀ ਹੋਈ ਹੈ, ਇਸ ਤੋਂ ਬਾਅਦ ਸ਼੍ਰੀ ਮੁਕਤਸਰ ਤੁਹਾਡੀ ਭਾਜਪਾ ਦੀ ਪਹਿਲੀ ਇਕੱਲੀ ਇਤਿਹਾਸਿਕ ਰੈਲੀ ਹੋਈ ਜਿਹਨੇ ਇੱਕ ਵੱਡੀ ਛਾਪ ਛੱਡੀ ਹੈ। ਲੱਗਦਾ ਵੀ ਪੰਜਾਬ ਦੇ ਵਿੱਚ ਤੁਹਾਡੀ ਸਰਕਾਰ ਬਣਨ ਦੇ ਸ਼ੁਭ ਸੰਕੇਤ ਵੀ ਔਰ ਰਸਤਾ ਖੁੱਲ੍ਹਾ ਨਜ਼ਰ ਆ ਰਿਹਾ।
ਨਹੀਂ, ਬਿਲਕੁਲ ਇਹਦੇ 'ਚ ਕੋਈ ਦੋ ਰਾਏ ਨਹੀਂ। ਭਾਜਪਾ ਦੀ ਇਕੱਲੀ ਵੱਡੀ ਰੈਲੀ ਇਹ ਇੱਕ ਸ਼ੁਰੂਆਤ ਜਿਹੜੀ ਡਿਫਰੈਂਟ ਢੰਗ ਨਾਲ ਹੋਈ ਆ ਔਰ ਇੱਕ ਉਹਨਾਂ ਵਿਰੋਧੀਆਂ ਦੇ ਮੂੰਹ ਦੇ ਉੱਤੇ ਇੱਕ ਕਰਾਰਾ ਥੱਪੜ ਆ ਇਹ। ਜਿਸ ਢੰਗ ਦੇ ਨਾਲ ਇਹ ਰੈਲੀਆਂ ਹੋ ਰਹੀਆਂ ਨੇ, ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਲੋਕਾਂ ਨੂੰ ਜਿਸ ਚੀਜ਼ ਦੇ ਲਈ ਗੁੰਮਰਾਹ ਕੀਤਾ ਜਾਂਦਾ। ਪੰਜਾਬ ਦੇ ਵਿੱਚ ਇੱਕ ਪ੍ਰਵਿਰਤੀ ਬਣ ਗਈ ਸਰਕਾਰਾਂ ਦੇ ਲੋਕ ਔਰ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਲੋਕ ਔਰ ਦੂਸਰਾ ਕਾਂਗਰਸ ਦੇ ਲੋਕ, ਇਹਨਾਂ ਨੇ ਤਾਂ ਇੱਕ ਲੜ ਬੰਨ੍ਹ ਲਿਆ ਗੱਲ ਨੂੰ ਵੀ ਅਸੀਂ ਹਰ ਗੱਲ ਦਾ ਪੈਕਿੰਗ ਕੁਛ, ਅੰਦਰ ਕੁਛ, ਦੱਸਣਾ ਕੁਛ ਆ, ਅੰਦਰੋਂ ਮਟੀਰੀਅਲ ਕੁਛ ਹੋਰ ਆ। ਹਰ ਗੱਲ ਨੂੰ ਝੂਠ 'ਚ ਲਪੇਟ ਕੇ ਮਤਲਬ।
ਮਤਲਬ ਹਰ ਗੱਲ ਦੇ ਵਿੱਚ ਇੱਕ ਕੰਟਰਾਵਰਸੀ ਖੜ੍ਹੀ ਕਰਕੇ ਉਹ ਇੱਕ ਆਪਣਾ ਹੱਕ ਸਮਝ ਲਿਆ ਵੀ ਅਸੀਂ ਪੰਜਾਬ ਦੇ ਲੋਕਾਂ ਦੇ ਵਿੱਚ ਜਾ ਕੇ ਮੋਦੀ ਦਾ ਵਿਰੋਧ ਕਰਨਾ, ਭਾਰਤ ਸਰਕਾਰ ਦਾ ਵਿਰੋਧ ਕਰਨਾ। ਅਸ ਉਹ ਹੁਣ ਲੋਕ ਇਹਨਾਂ ਚੀਜ਼ਾਂ ਨੂੰ ਅਸੈਪਟ ਕਰਨਾ ਬੰਦ ਕਰ ਚੁੱਕੇ ਨੇ। ਉਹਨਾਂ ਨੇ ਇਹਨਾਂ ਗੱਲਾਂ ਦੇ ਵਿੱਚ ਉਹਨਾਂ ਨੂੰ ਨੋਟਿਸ ਕਰਨਾ ਬੰਦ ਕਰਤਾ। ਇਸ ਕਰਕੇ ਜਦੋਂ ਇਹ ਰੈਲੀਆਂ ਦੇ ਵਿੱਚ ਜਾਣਾ ਹੋਇਆ, ਤੁਸੀਂ ਦੇਖਿਆ ਹੋਣਾ ਤੇ ਜਾਖੜ ਰੈਲੀ, ਉਹ ਆਪਣਾ ਅਬੋਹਰ ਰੈਲੀ ਹੋਈ, ਮੁਕਤਸਰ ਸਾਹਿਬ ਰੈਲੀ ਹੋਈ, ਆਪਣਾ ਗਰਾ ਜਗਰਾਉਂ ਹੋਈ, ਆਪਣਾ ਪਠਾਨਕੋਟ ਹੋਈ, ਜਲੰਧਰ ਹੋਈ ਔਰ ਸਮਰਾਲੇ ਹੋਈ।
ਫਾਜ਼ਿਲਕਾ ਦੀ ਜੀ।
ਔਰ ਤੁਸੀਂ ਦੇਖੋ ਉੱਥੇ ਜੋ ਜਨਤਾ ਜਿਸ ਢੰਗ ਦੇ ਨਾਲ ਆਈ, ਉਹ ਪਤਾ ਲੱਗਦਾ ਸੀ।
ਇੱਕ ਗੱਲ ਸਾਹਮਣੇ ਵੀ ਆਈ, ਸ਼੍ਰੀ ਮੁਕਤਸਰ ਸਾਹਿਬ ਦੀ ਰੈਲੀ ਨੇ ਸਾਬਤ ਕੀਤਾ ਵੀ ਤੁਹਾਡੇ ਪ੍ਰਧਾਨ ਸਾਹਿਬ ਨੇ ਵੀ ਅਸੀਂ ਇਕੱਲੀ ਸਾਡੇ ਅਸੀਂ ਪਾਰਟੀ ਪਾਰਟੀ ਜਦੋਂ party with difference, party with discipline, ਵੀ ਮੰਨਦੇ ਹੋ ਵੀ ਇਕੱਲੀ ਰੈਲੀ ਕਰਕੇ ਇੱਕ ਇਤਿਹਾਸ ਵੀ ਰਚਿਆ ਗਿਆ ਤੁਹਾਡੇ ਵੱਲੋਂ ਵੀ। ਇਹ ਸ਼ੁਭ ਸੰਕੇਤ ਹੈਗਾ ਹੀ, ਜਾਖੜ ਸਾਹਿਬ ਦਾ ਵੀ ਸ਼ੁਭ ਸੰਕੇਤ ਆ, ਅਸੀਂ ਪੰਜਾਬ ਦੇ ਪਿੰਡਾਂ ਵਿੱਚ ਬੈਠ ਗਏ ਹਾਂ।
ਬਿਲਕੁਲ ਕੋਈ ਸ਼ੱਕ ਨਹੀਂ, ਕਿਉਂਕਿ ਉਹ ਇੱਕ ਧਾਰਮਿਕ ਲਹਿਜੇ ਦੇ ਨਾਲ ਉਹਨਾਂ ਸ਼ਹੀਦਾਂ ਦੇ ਪ੍ਰਤੀ ਇੱਕ ਨਤਮਸਤਕ ਹੋਣ ਦੇ ਲਈ ਉਹਨਾਂ ਉਹਦੇ ਵਿੱਚ ਉਸ ਚੀਜ਼ ਦਾ ਵੀ ਬਹੁਤ ਵੱਡਾ, ਉਸ ਪਵਿੱਤਰ ਧਰਤੀ ਦੇ ਉੱਤੇ ਜਿੱਥੇ ਇਹ ਸ਼ਹਾਦਤਾਂ ਹੋਈਆਂ, ਉਹਦੇ ਪ੍ਰਤੀ ਵੀ ਇੱਕ ਆਪਣੀ ਹਾਜ਼ਰੀ ਉੱਥੇ ਲਗਵਾਈ। ਔਰ ਉਸ ਮਾਹੌਲ ਦੇ ਵਿੱਚ ਲੋਕ ਜਿਸ ਢੰਗ ਦੇ ਨਾਲ ਭਾਜਪਾ ਦੀ ਰੈਲੀ ਦੇ ਵਿੱਚ ਇਕੱਠੇ ਹੋਏ, ਔਰ ਤੁਸੀਂ ਦੇਖਿਆ ਹੋਣਾ ਬਈ ਅਸੀਂ ਤਾਂ ਕੋਈ ਲੁਧਿਆਣੇ ਤੋਂ ਕੋਈ ਲੋਕ ਇਸ ਤਰ੍ਹਾਂ ਵਰਕਰ ਨਹੀਂ ਭੇਜੇ ਬੱਸਾਂ ਭਰ ਕੇ ਜਾਂ ਹੋਰ, ਅਤੇ ਇਹ ਮੌਕੇ ਦੀ ਸਰਕਾਰ ਨੇ ਤਾਂ ਪੰਜਾਬ ਸਰਕਾਰ ਦੀਆਂ ਬੱਸਾਂ ਦਾ ਮਿਸਯੂਜ਼ ਕੀਤਾ।
ਜੀ ਜੀ
ਜਿਸ ਢੰਗ ਦੇ ਨਾਲ ਉਹਨਾਂ ਨੂੰ ਲਗਾਇਆ ਸੀਗਾ, ਇਹਨਾਂ ਨੂੰ ਉਸ ਸਥਾਨ ਦੇ ਉੱਤੇ ਆਪਣੀ ਰੈਲੀ ਆਪਣੀ ਸਭਾ ਦੇ ਵਿੱਚ ਕਰਨ ਦੇ ਲਈ ਕਿੰਨੀ ਮੁਸ਼ੱਕਤ ਕਰਨੀ ਪਈ ਹੈ ਇਹਨਾਂ ਨੂੰ।
ਰਸਤੇ ਰੋਕੇ।
ਇਹ ਚੀਜ਼ਾਂ ਦਿਖਾਉਂਦੀਆਂ ਨੇ ਵੀ ਪਿਕਚਰ ਕੁਛ ਹੋਰ ਆ, ਦਿਖਾਈ ਕੁਛ ਹੋਰ ਜਾ ਰਹੀ ਆ, ਇਹਦਾ ਸਵਰੂਪ ਕੁਛ ਹੋਰ ਬਣ ਰਿਹਾ। ਸੋ ਇਹ ਤੁਹਾਨੂੰ ਮੈਂ ਦੱਸਦਾ ਵੀ ਇਹ ਹਜੇ ਸ਼ੁਰੂਆਤ ਆ, ਹਜੇ ਬੜੀ ਜਲਦੀ ਤੁਹਾਨੂੰ ਹੋਰ ਜ਼ਿਆਦਾ ਇਹ ਤੋਂ ਵਿਆਪਕ ਵੱਡੀਆਂ ਰੈਲੀਆਂ ਔਰ ਲੋਕਾਂ ਦੇ ਇਕੱਠ ਠੱਠਾਂ ਮਾਰਦੇ ਤੁਹਾਨੂੰ ਨਜ਼ਰ ਆਉਣਗੇ, ਜਦੋਂ ਭਾਰਤੀ ਜਨਤਾ ਪਾਰਟੀ ਹਰ ਇੱਕ ਵਿਧਾਨ ਸਭਾ ਦੇ ਵਿੱਚ ਜਾ ਕੇ ਹਰੇਕ ਇਲਾਕੇ ਦੇ ਵਿੱਚ ਹੋਰ ਵੱਡੇ ਸਮਾਗਮ ਕਰਕੇ ਉਹਨਾਂ ਵਿੱਚ ਸ਼ਾਮਲ ਹੋਣਗੇ, ਤਾਂ ਇਹਦਾ ਇੱਕ ਤੁਹਾਨੂੰ ਅਲੱਗ ਹੀ ਸਵਰੂਪ ਨਜ਼ਰ ਆਊਗਾ।
ਬਹੁਤ ਬਹੁਤ ਸ਼ੁਕਰੀਆ। ਦੱਸ ਦਈਏ ਕਿ ਪੰਜ B J P ਦੇ ਰਾਸ਼ਟਰੀ ਕਾਰਜਕਾਰੀ ਪ੍ਰਧਾਨ ਨਿਤਿਨ ਨਵੀਨ, ਫਿਲਹਾਲ ਔਪਚਾਰਿਕ ਹੀ ਘੋਸ਼ਣਾ ਬਾਕੀ ਹੈ, ਲੇਕਿਨ ਤੁਹਾਨੂੰ ਦੱਸਦੀ ਕਿ ਉੱਨੀ ਜਨਵਰੀ ਸ਼ਾਮ ਸਾਢੇ ਛੇ ਵਜੇ ਇੱਕ ਪ੍ਰੈਸ ਰਿਲੀਜ਼ ਹੋਊਗਾ, ਤਾਂ ਉਸ ਰਾਸ਼ਟਰੀ ਪ੍ਰਧਾਨ ਭਾਜਪਾ ਦੇ ਐਲਾਨਿਆ ਜਾਏਗਾ। ਤਾਂ ਵੀਹ ਤਰੀਕ ਨੂੰ ਦਿੱਲੀ ਦੇ ਵਿੱਚ ਇੱਕ ਵੱਡਾ ਸਮਾਗਮ ਹੋ, ਜਿੱਥੇ ਪ੍ਰਧਾਨ ਮੰਤਰੀ ਮੋਦੀ ਜੀ ਖੁਦ ਉਸ ਰਾਸ਼ਟਰੀ ਭਾਜਪਾ ਦੇ ਪ੍ਰਧਾਨ ਨੂੰ ਉਹਨਾਂ ਦਾ ਅਹੁਦਾ ਸੰਭਾਲਣ ਦੀ ਸਹੁੰ ਚੁਕਾਉਣਗੇ। ਤਾਂ ਆਉਣ ਵਾਲੇ ਖਾਸ ਕਰਕੇ ਹਿਮਾਚਲ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀ ਦਸਤਕ ਦੀ ਸ਼ੁਰੂਆਤ ਜਿਹੜੀ ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਤੋਂ ਹੋਈ ਹੈ। ਭਾਜਪਾ ਦੀ ਇੱਕ ਵੱਡੀ ਇਤਿਹਾਸਕ ਰੈਲੀ ਸੀ, ਜਿਸ ਨੇ ਸਾਬਿਤ ਕੀਤਾ ਕਿ ਮਨਰੇਗਾ ਦੇ ਨਾਲ ਨਾਲ ਮਜ਼ਦੂਰ ਜਿਹੜੇ ਆਮ ਜਿਹੜੇ ਲੋਕ ਹੈ, ਪਿੰਡਾਂ ਦੇ ਲੋਕ ਹੈ, ਉਹ ਵੀ ਭਾਜਪਾ ਦੀ ਸਰਕਾਰ ਪੰਜਾਬ ਦੇ ਵਿੱਚ ਚਾਹੁੰਦੇ। ਖੈਰ, ਸਮਾਂ ਦੱਸੂਗਾ ਕਿਤੇ ਤੇ ਆ ਕੇ ਇਸ ਵਾਰ ਨਿਤਿਨ ਨਬੀਨ ਦੇ ਰਾਸ਼ਟਰੀ ਪ੍ਰਧਾਨ ਬਣਨ ਤੇ ਭਾਜਪਾ ਦੀ ਸਮੂਹ ਲੀਡਰਸ਼ਿਪ ਦੇ ਨਾਲ ਕਾਰਜਕਾਰੀ ਕਾਫੀ ਉਤਸ਼ਾਹ। ਤਾਂ ਸੰਡੇ ਤੋਂ ਹੀ, ਯਾਨੀ ਕਿ ਸੋਮਵਾਰ ਤੋਂ ਹੀ ਜਿਹੜੇ ਵਰਕਰ ਹੈ ਉਹ ਦਿੱਲੀ ਵਿੱਚ ਕੂਚ ਕਰਨਾ ਸ਼ੁਰੂ ਕਰ ਦੇਣਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।